ਗੱਲ ਤੋਂ ਵੀ ਠੀਕ ਆ, ਕੋਈ ਕਿਰਤ ਕਰਨੇ ਆ ਬਾਣੇ ਵਾਲੇ ਸਿੰਘ ਕੋਲੇ। ਆਪਾਂ ਸੱਜੇ ਖੱਬੇ ਬਾਹਰਲੀ ਸਟੇਟ ਤੋਂ ਆਇਆਂ ਨੂੰ ਵੀ ਰਜਾ ਕੇ ਵੇਖਿਆ, ਲੋਕਲ ਨੂੰ ਵੀ ਮੌਕਾ ਦੇ ਕੇ ਵੇਖੀਏ, ਰੋਜੀ ਰੋਟੀ ਖਾਣਗੇ, ਕਿਤੇ ਦੁੱਖ ਸੁੱਖ ਵੇਲੇ ਕਿਸੇ ਦੇ ਸਾਥੀ ਬਣਨਗੇ। ਕਹਿਣਾ ਸੌਖਾ, ਬਾਣੀ ਬਾਣੇ ਨਾਲ ਜੁੜੋ, ਪਰ ਪਹਿਲਾਂ ਆਪ ਜੁੜੀਏ, ਆਪਾਂ ਕਿਰਤ ਕਰੀਏ, ਫਿਰ ਸਾਡੇ ਵੱਲ ਵੇਖ ਕੇ ਕਿਸੇ ਹੋਰ ਨੂੰ ਵੀ ਪਤਾ ਲੱਗੇਗਾ ਵੀ ਕਿਰਤੀ ਸਿੰਘ ਕਿੱਦਾਂ ਦੇ ਹੁੰਦੇ ਨੇ ਤੇ ਲੁਟੇਰੇ ਕਿੱਦਾਂ ਦੇ ਹੁੰਦੇ। ਬਾਹਰ ਲਿਆ ਕੇ ਕਾਮਯਾਬ ਹੋਏ ਨਾ, ਉਹ 'ਚ ਸਾਡੀ ਘਾਟ ਆ। ਅਸੀਂ 40 ਲੱਖ ਖਰਚ ਕੇ ਬਾਹਰ ਭਾਂਡੇ ਮਾਂਜੇ ਆ, ਇੱਥੇ ਮਾਂਜਣੇ ਨਹੀਂ ਚਾਹੇ, ਉਹ ਵੀ ਸਾਡੀ ਘਾਟ ਆ। ਜੇ ਸਾਡੇ ਬੱਚੇ 40 ਲੱਖ ਖਰਚ ਕੇ ਬਾਹਰ, ਬੇਟੀਆਂ ਸਾਡੀਆਂ ਨਾਈਟ ਡਿਊਟੀ ਕਰਨੀਆਂ ਨੇ, ਕੁਛ ਵੀ, ਉੱਥੇ ਕੌਣ ਦੇਖ ਰੇਖ ਕਰਨ ਡਿਆ? ਇੱਥੇ ਅਸੀਂ ਆਪਣੀ ਬੇਟੀ ਨੂੰ ਕਹਿੰਦੇ, ਨਾ ਬੇਟੀ, ਤੂੰ ਖੇਤਾਂ 'ਚ ਬਾਪੂ ਦੀ ਰੋਟੀ ਲੈ ਕੇ ਵੀ ਨਹੀਂ ਜਾਣਾ ਇਕੱਲੀ, ਹੈ ਨਾ। ਇੱਥੇ ਪਾਬੰਦੀਆਂ, ਜੇਲ੍ਹ ਬਣਾ ਲਈਏ ਤੇ ਬਾਹਰ ਆਜ਼ਾਦੀ ਦੇ ਦਿੱਤੀ ਅਸੀਂ ਸਾਰਿਆਂ ਨੇ। ਪਰ ਉਹਨਾਂ ਵੇਲਾ ਗਵਾ ਕੇ ਨਹੀਂ ਆ ਵੀ ਇੱਥੇ ਕਬਜ਼ਾ ਕੋਈ ਹੋਰ ਕਰ ਜੇ, ਪੇਕੇ ਗਵਾ ਕੇ ਤੇ ਮੁੜ ਕੇ ਪੇਕੇ ਲੱਭਦੇ ਫਿਰੀਏ। ਹੁਣ ਸਾਂਭਣ ਦਾ ਵੇਲਾ। ਜਦੋਂ ਅਸੀਂ ਆਪਣਾ ਪੰਜਾਬ ਛੱਡਿਆ ਹੀ ਨਹੀਂ, ਗਵਾ ਆਪ ਲਿਆ ਤੇ ਬਾਅਦ ਚ ਆਖੀਏ ਵੀ ਸਾਡਾ ਪੰਜਾਬ ਆ ਤੇ ਕਬਜ਼ਾ ਹੋਰ ਦਾ ਹੋ ਗਿਆ, ਐਮਐਲਏ ਮਿਨਿਸਟਰ ਉਹਨਾਂ ਦੇ ਬਣ ਗਏ ਬਾਹਰਲੇ ਦੇ ਆ ਕੇ, ਤੇ ਸਾਡਿਆਂ ਨੂੰ ਫਿਰ ਚਪੇੜਾਂ ਹੀ ਵੱਜਣੀਆਂ ਇੱਥੇ, ਤੇ ਖਾਣੀ ਅਸੀਂ ਆਪਣੀ ਕਰਤੱਬੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਨਾਮ ਕੀ ਹੈ?
ਨਾਮ ਜਸਵਿੰਦਰ ਸਿੰਘ ਜੀ।
ਬਾਬਾ ਜੀ, ਇਹ ਕੰਮ ਜਿਹੜਾ ਕਦੋਂ ਦਾ ਖੋਲ੍ਹਿਆ ਤੁਸੀਂ?
ਇਹਨੂੰ 3 ਮਹੀਨੇ ਹੋ ਗਏ ਜੀ।
ਕੀ ਕੀ ਬਣਾ ਲੈਂਦੇ ਹੋ ਇੱਥੇ ਤੁਸੀਂ?
ਫਾਸਟ ਫੂਡ ਦੇ ਵਿੱਚ ਸਾਰੀ ਆਈਟਮ ਜੇ, ਮੋਮੋਸ, ਮਨਚੂਰੀਅਨ, ਨਿਊਡਲ, ਬਰਗਰ, ਚਾਪ, ਸਮੋਸੇ ਵਗੈਰਾ, ਹਰ ਤਰ੍ਹਾਂ ਦੀ ਇੱਦਾਂ ਦੀ ਆਈਟਮ ਫਾਸਟ ਫੂਡ ਦੀ, ਤੇ ਨਾਨ, ਪੂੜੀ। ਤੇ ਲਗਭਗ ਸਾਡੇ ਕੋਲੇ ਜਿੰਨੇ ਕਾਰੀਗਰ ਸਾਰੇ ਵੈਸ਼ਨੂੰ ਆ, ਕੋਈ ਨਸ਼ਾ ਨਹੀਂ ਕਿਸੇ ਵੀ ਤਰ੍ਹਾਂ ਦਾ ਖਾਂਦਾ, ਸਾਫ ਸੁਥਰਾ ਕੰਮ ਆ, ਤੁਸੀਂ ਦੇਖਿਆ ਹੀ ਆ। ਤੇ
ਦਾਲ ਫੁਲਕਾ ਸਭ ਕੁਛ ਹੈ।
ਦਾਲ ਫੁਲਕਾ, ਦਾਲ ਮੱਖਣੀ ਵਗੈਰਾ ਜਾਂ ਚਿੱਲੀ ਪਨੀਰ, ਕੜਾਹੀ ਪਨੀਰ, ਇਹ ਸਾਰੀਆਂ ਆਈਟਮਾਂ ਬਣਾਉਂਦੇ ਨੇ ਕਾਰੀਗਰ ਸਾਰੇ। ਸਾਡੇ ਕੋਲ ਸਟਾਫ ਨੇਪਾਲੀ ਆ, ਬੜਾ ਸਾਫ ਸੁਥਰਾ ਵਧੀਆ ਬਣਾਉਂਦੇ ਨੇ। ਤੇ ਹੋਮ ਡਿਲੀਵਰੀ ਵੀ ਕਰ ਦਈਦੀ ਆ, ਨੇੜੇ ਨੇੜੇ ਸਾਰੇ ਘਰਾਂ 'ਚ ਦੇ ਆਉਂਦੇ ਨੇ ਮੁੰਡੇ ਆਪ ਹੀ ਪੈਕਿੰਗ ਕਰਕੇ ਸਮਾਨ। ਜਦੋਂ ਆਰਡਰ ਆਉਂਦਾ ਕੋਈ ਵੱਡਾ ਛੋਟਾ ਜਿੱਦਾਂ ਦਾ ਵੀ ਕੋਈ ਆਰਡਰ ਆ, ਪਹੁੰਚਾ ਦਿੰਦੇ ਨੇ।
ਤੇ
ਬਾਬਾ ਜੀ, ਨਿਹੰਗ ਸਿੰਘ ਪਹਿਲੀ ਵਾਰੀ ਵੇਖੇ ਆ ਹੋਟਲ ਚਲਾ ਰਹੇ ਆ ਫਾਸਟ ਫੂਡ ਦਾ।
ਅਸੀਂ ਨਿਹੰਗ ਸਿੰਘ ਦੋਨੇ ਪਿਓ ਪੁੱਤ ਸ਼ੌਂਕ ਨਾਲ ਬਾਣਾ ਪਾਇਆ ਅਸੀਂ। ਇਹ ਮੇਰਾ ਬੇਟਾ ਆ, ਅਸੀਂ ਦੋਨੇ ਸ਼ੌਂਕ ਨਾਲ ਬਾਣਾ ਪਾਇਆ। ਅਸੀਂ ਕਿਸੇ ਸੰਪਰਦਾ 'ਚ ਨਹੀਂ ਗਏ ਨਾ ਰਹੇ ਹਾਂ, ਸਿਰਫ ਸ਼ੌਂਕ ਹੈ ਸਾਨੂੰ ਵੀ ਬਾਣੇ 'ਚ ਰਹਿਣਾ। ਕਹਿਣਾ ਸੌਖਾ, ਬਾਣੀ ਬਾਣੇ ਨਾਲ ਜੁੜੋ, ਪਰ ਪਹਿਲਾਂ ਆਪ ਜੁੜੀਏ, ਆਪਾਂ ਕਿਰਤ ਕਰੀਏ, ਫਿਰ ਸਾਡੇ ਵੱਲ ਵੇਖ ਕੇ ਕਿਸੇ ਹੋਰ ਨੂੰ ਵੀ ਪਤਾ ਲੱਗੇਗਾ ਵੀ ਕਿਰਤੀ ਸਿੰਘ ਕਿੱਦਾਂ ਦੇ ਹੁੰਦੇ ਨੇ ਤੇ ਲੁਟੇਰੇ ਕਿੱਦਾਂ ਦੇ ਹੁੰਦੇ ਨੇ।
ਤੇ ਤੁਹਾਡੇ ਵੱਲੋਂ ਖਾਸ ਚੀਜ਼ ਇਹਦੇ ਵਿੱਚ ਕੀ ਵਰਤਾਈ ਜਾਂਦੀ ਹੈ ਹੋਟਲ ਦੇ ਵਿੱਚ?
ਖਾਸ ਲਗਭਗ ਸਾਡੀ ਤੇ ਕੋਸ਼ਿਸ਼ ਆ ਵੀ ਜਿੰਨਾ ਵੀ ਸਮਾਨ ਬਣ ਰਿਹਾ ਸਾਰਾ ਖਾਸ ਆ, ਆਪਣੇ ਵੱਲੋਂ ਖਾਸ ਹੀ ਬਣਾ ਕੇ ਦਿਆਂਗੇ ਤੇ ਫਿਰ ਹੀ ਗਾਹਕ ਦਾ ਰਿਜ਼ਲਟ ਆਉਣਾ ਦੁਬਾਰਾ।
ਕਿੰਨੇ ਕੁ ਚਿਰ ਦਾ ਕਰਦੇ ਹੋ ਕੰਮ?
3 ਮਹੀਨੇ ਹੋ ਗਏ ਸਾਨੂੰ ਇੱਥੇ ਕਰਦਿਆਂ।
ਪਹਿਲਾਂ ਵੀ ਕਿਤੇ ਸ਼ਹਿਰ 'ਚ ਉਹ ਉੱਥੇ ਕਿੱਦਾਂ ਦਾ ਕੰਮ ਸੀ?
ਪਹਿਲਾਂ ਵਡਾਲਾ ਗ੍ਰੰਥੀਆਂ, ਉਹ ਅੱਡਾ ਛੋਟਾ ਸੀ, ਉੱਥੇ ਪੂੜੀ ਨਾਨ ਨੂਨ ਦਾ ਕੰਮ ਜਿਹੜਾ ਇੰਨਾ ਜ਼ਿਆਦਾ ਨਹੀਂ, ਬਾਕੀ ਸੋਹਣਾ ਚੱਲਦਾ। ਮਤਲਬ ਨਾਨ ਪੂੜੀ ਦਾ ਜਿਹੜਾ ਛੋਟੇ ਅੱਡੇ ਹੋਣ ਕਰਕੇ ਤੇ ਕਾਰੀਗਰਾਂ ਦਾ ਖਰਚਾ ਨਹੀਂ ਸੀ ਨਿਕਲਦਾ, ਇਸ ਕਰਕੇ ਅਸੀਂ ਸ਼ਹਿਰ ਵਿੱਚ ਹੁਣ ਇੱਥੇ 60 ਫੁੱਟੀ ਰੋਡ 'ਤੇ ਸ਼ੁਰੂ ਕੀਤਾ। ਆਹ ਦੇਖ ਰੇਖ ਕੈਮਰੇ ਲੱਗੇ ਨੇ, CCTV, ਪੂਰੀ ਦੇਖ ਰੇਖ ਹੇਠ ਕੰਮ ਹੋਣ ਡਿਆ, ਆਪ ਹਾਜ਼ਰ ਰਹੀਦਾ। ਹਾਂਜੀ,
ਲੋਕਾਂ ਵੱਲੋਂ ਕਿੱਦਾਂ ਸਹਿਯੋਗ ਮਿਲ ਰਿਹਾ?
ਲੋਕਾਂ ਵੱਲੋਂ ਬਹੁਤ ਸੋਹਣਾ ਸਹਿਯੋਗ ਮਿਲਣ ਡਿਆ। ਇਸ ਗੱਲ ਤੋਂ ਵੀ ਠੀਕ ਆ, ਕੋਈ ਕਿਰਤ ਕਰਨੇ ਆ ਬਾਣੇ ਵਾਲੇ ਸਿੰਘ ਕੋਲੇ। ਆਪਾਂ ਸੱਜੇ ਖੱਬੇ ਬਾਹਰਲੀ ਸਟੇਟ ਤੋਂ ਆਇਆਂ ਨੂੰ ਵੀ ਰਜਾ ਕੇ ਵੇਖਿਆ, ਲੋਕਲ ਨੂੰ ਵੀ ਮੌਕਾ ਦੇ ਕੇ ਵੇਖੀਏ, ਰੋਜੀ ਰੋਟੀ ਖਾਣਗੇ, ਕਿਤੇ ਦੁੱਖ ਸੁੱਖ ਵੇਲੇ ਕਿਸੇ ਦੇ ਸਾਥੀ ਬਣਨਗੇ। ਹਾਂਜੀ, ਬੜਾ ਸਹਿਯੋਗ ਮਿਲ ਰਿਹਾ ਸਾਰਿਆਂ। ਬਾਹਰ ਲਿਆ ਕੇ ਕਾਮਯਾਬ ਹੋਏ ਨਾ, ਉਹ 'ਚ ਸਾਡੀ ਘਾਟ ਆ। ਅਸੀਂ 40 ਲੱਖ ਖਰਚ ਕੇ ਬਾਹਰ ਭਾਂਡੇ ਮਾਂਜੇ, ਇੱਥੇ ਮਾਂਜਣੇ ਨਹੀਂ ਚਾਹੇ, ਉਹ ਵੀ ਸਾਡੀ ਘਾਟ ਆ। ਜੇ ਸਾਡੇ ਬੱਚੇ 40 ਲੱਖ ਖਰਚ ਕੇ ਬਾਹਰ, ਬੇਟੀਆਂ ਸਾਡੀਆਂ ਨਾਈਟ ਡਿਊਟੀ ਕਰਨੀਆਂ ਨੇ, ਕੁਛ ਵੀ, ਉੱਥੇ ਕੌਣ ਦੇਖ ਰੇਖ ਕਰਨ ਡਿਆ? ਐਸੇ ਅਸੀਂ ਆਪਣੀ ਬੇਟੀ ਨੂੰ ਕਹਿੰਦੇ ਨਾ ਬੇਟੀ ਤੂੰ ਖੇਤਾਂ 'ਚ ਬਾਪੂ ਦੀ ਰੋਟੀ ਲੈ ਕੇ ਵੀ ਨਹੀਂ ਜਾਣਾ ਇਕੱਲੀ, ਹੈ ਨਾ। ਇੱਥੇ ਪਾਬੰਦੀਆਂ ਜੇਲ੍ਹ ਬਣਾ ਲਈਏ ਤੇ ਬਾਹਰ ਆਜ਼ਾਦੀ ਦੇ ਦਿੱਤੀ ਅਸੀਂ ਸਾਰਿਆਂ ਨੇ। ਜੇ ਇੱਥੇ
ਕੀ ਕੀ ਕਹਿਣਾ ਚਾਹੁੰਦੇ ਜਿਹੜੇ ਬਾਹਰ ਲੋਕ ਜਾਂਦੇ ਆ, ਪਰ ਤੁਸੀਂ ਇੱਥੇ ਆਪਣੀ ਕਮਾਈ ਕਰਦੇ ਪਏ ਹੋ?
ਵੇਖੋ, ਜੇ ਕਿਸੇ ਦਾ ਇੱਥੇ ਕਿੱਤਾ ਨਹੀਂ ਆ, ਕੋਈ ਨਹੀਂ ਹੁਨਰ ਨਹੀਂ ਆ, ਕੋਈ ਨਹੀਂ ਕਰਨਾ ਚਾਹੁੰਦਾ, ਕਿਸੇ ਦੀ ਮਜਬੂਰੀ ਆ, ਉਹ ਤੇ ਜਾਏ। ਪਰ ਜਿਹੜਾ ਸਾਰਾ ਕੁਝ ਇੱਥੇ ਰਾਜ ਭਾਗ ਛੱਡ ਕੇ, ਸੋਹਣੀਆਂ ਕੋਠੀਆਂ ਮਹਿਲਾਂ ਵਰਗੀਆਂ ਛੱਡ ਕੇ, ਜਾਇਦਾਦ ਛੱਡ ਕੇ ਜਾ ਕੇ ਧੱਕੇ ਖਾਣਾ ਚਾਹੁੰਦੇ ਆ, ਫਿਰ ਇਸ ਤੋਂ ਪਰੇ ਖੁਆਰੀ ਕੀ ਹੋ ਸਕਦੀ ਹੈ ਪਰਮਾਤਮਾ ਤੋਂ, ਹੈ ਨਾ।
ਬਾਬਾ ਜੀ,
ਜਿਹੜੇ ਕਰਨਾ ਚਾਹੁੰਦੇ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ ਦਿਲੋਂ, ਜਿਹੜੇ ਮਿਹਨਤੀ ਨੇ ਸੱਜਣ, ਤੇ ਮਿਹਨਤ ਕਰਨ ਕਾਮਯਾਬੀ ਵੀ ਮਿਲੇਗੀ। ਇਹ ਨਹੀਂ ਆ ਵੀ ਕਾਮਯਾਬੀ ਨਹੀਂ ਮਿਲੀ, ਇੱਥੇ ਮਿਲਦੀ ਹੈ। ਇੱਥੇ ਜੇ ਬਾਹਰ ਅਸੀਂ 2 ਲੱਖ ਰੁਪਈਆ ਕਮਾ ਕੇ ਰੋਟੀ ਜਿੱਦਾਂ ਦੀ ਖਾਂਦੇ ਆ ਨਾ, ਇੱਥੇ ਅਸੀਂ 20,000 ਰੁਪਈਆ ਕਮਾ ਕੇ ਵੀ ਰੋਟੀ ਉੱਦਾਂ ਦੀ ਖਾ ਸਕਦੇ, ਕੋਈ ਇਹ 'ਚ ਮਾੜਾ ਨਹੀਂ ਹੈ। ਸੋਹਣੀ ਰੋਟੀ ਖਾਣ ਡੇ ਆ, ਆਪਣੀ ਨੀਂਦ ਦੇ ਸੌਂਦੇ, ਆਪਣੀ ਨੀਂਦ ਦੇ ਉੱਠਣ ਡੇ ਆ, ਕਿਸੇ ਦੇ ਕੋਈ ਪ੍ਰੈਸ਼ਰ ਨਹੀਂ, ਕੋਈ ਦਬਾਅ ਨਹੀਂ ਆ। ਉੱਥੇ ਤੇ 5 ਮਿੰਟ ਲੇਟ ਜੇ ਤੇ ਛੁੱਟੀ ਹੈ ਤੇ ਅਗਲੇ ਦਿਨ ਨਵਾਂ ਵਰਕਰ ਆ ਜਾਣਾ।
ਦੇਖਿਆ ਜਾਏ ਤਾਂ ਜਿਹੜੇ ਬਾਹਰ ਗਏ ਆ ਫਿਰ ਉਹ ਉਹਨਾਂ ਦੇ ਮਾਂ ਪਿਓ ਦਾ ਖਿਆਲ ਨਹੀਂ ਰੱਖਿਆ ਜਾਂਦਾ, ਪਰ ਇੱਥੇ ਜਿਹੜੇ ਰਹਿ ਕੇ ਆਪਣੇ ਮਾਂ ਪਿਓ ਦਾ ਵੀ ਖਿਆਲ ਰੱਖ ਸਕਦੇ, ਪਰਿਵਾਰ ਦਾ।
ਉਹਨਾਂ ਨੇ ਆਪਣਾ ਮਾਂ ਪਿਓ ਤੇ ਰੁਲ ਗਿਆ, ਉਹਨਾਂ ਦੀ ਵੀ ਆਉਣ, ਉਹਨਾਂ ਦਾ ਵੀ ਬੁਢਾਪਾ ਰੁਲ ਜਾਣਾ ਉੱਥੇ, ਕਿਉਂਕਿ ਬੱਚੇ ਉੱਥੋਂ ਦੇ ਕਲਚਰ 'ਚ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਵੀ ਨਹੀਂ ਸਾਂਭਣਗੇ। ਇੱਥੇ ਅਸੀਂ ਬਾਪੂ ਦੀ ਦਾਦੇ ਦੀ ਵੀ ਘੂਰੀ ਤੋਂ ਅਜੇ ਤੀਕ ਡਰਦੇ ਹਾਂ, ਉੱਥੇ ਕਿਹੜਾ ਬੱਚੇ ਤੋਂ ਡਰੂਗਾ? ਬੱਚੇ ਤੇ ਚਪੇੜ ਮਾਰਨੀ ਤੇ ਪੁਲਿਸ ਆ ਜਾਂਦੀ ਉਸੇ ਵੇਲੇ। ਇੱਥੇ ਹੁਣ ਤੀਕ ਸਾਡੇ ਦਾਦੇ ਖੁੰਡਿਆਂ ਨਾਲ ਕੁੱਟ ਛੱਡਦੇ ਸੀ, ਸਾਡੀ ਹਿੰਮਤ ਨਹੀਂ ਕਿਸੇ ਦੀ ਅੱਗੇ ਬੋਲ ਜੀਏ, ਇੰਨਾ ਸਤਿਕਾਰ ਸੀ ਬਜ਼ੁਰਗਾਂ ਦਾ।
ਕੀ ਲੱਗਦਾ ਤੁਹਾਨੂੰ, ਨਹੀਂ ਲੱਗਦਾ ਵੀ ਪੰਜਾਬੀ ਨੌਜਵਾਨਾਂ ਨੂੰ ਪੰਜਾਬ 'ਚ ਹੀ ਕੰਮ ਕਰਨਾ ਚਾਹੀਦਾ?
ਕਰਨਾ ਚਾਹੀਦਾ, ਪਰ ਉਹਨਾਂ ਵੇਲਾ ਗਵਾ ਕੇ ਨਹੀਂ ਆ ਵੀ ਇੱਥੇ ਕਬਜ਼ਾ ਕੋਈ ਹੋਰ ਕਰ ਜੇ, ਪੇਕੇ ਗਵਾ ਕੇ ਤੇ ਮੁੜ ਕੇ ਪੇਕੇ ਲੱਭਦੇ ਫਿਰੀਏ। ਹੁਣ ਸਾਂਭਣ ਦਾ ਵੇਲਾ, ਜਦੋਂ ਅਸੀਂ ਆਪਣਾ ਪੰਜਾਬ ਛੱਡਿਆ ਹੀ ਨਹੀਂ, ਗਵਾ ਆਪ ਲਿਆ ਤੇ ਬਾਅਦ ਚ ਆਖੀਏ ਵੀ ਸਾਡਾ ਪੰਜਾਬ ਆ, ਤੇ ਕਬਜ਼ਾ ਹੋਰ ਦਾ ਹੋ ਗਿਆ, MLA minister ਉਹਨਾਂ ਦੇ ਬਣ ਗਏ ਬਾਹਰਲੇ ਦੇ ਆ ਕੇ, ਤੇ ਸਾਡਿਆਂ ਨੂੰ ਫਿਰ ਚਪੇੜਾਂ ਹੀ ਵੱਜਣੀਆਂ ਇੱਥੇ, ਤੇ ਖਾਣੀਆਂ ਅਸੀਂ ਆਪਣੀ ਕਰਤੱਵੀ ਆ।
ਦੇਖਿਆ ਜਾਏ ਤਾਂ ਬਾਬਾ ਜੀ, ਆਨਲਾਈਨ ਜਿਹੜਾ ਵਾ, ਆਨਲਾਈਨ ਫਿਰ ਕੰਮ ਕਿੰਨਾ ਕੁ ਚੱਲਦਾ ਤੁਹਾਡਾ?
ਆਨਲਾਈਨ ਠੀਕ ਹੈ।
ਆਰਡਰ ਕਿਸ ਤਰ੍ਹਾਂ ਕਰਦੇ ਨੇ ਲੋਕੀ?
ਆਨਲਾਈਨ ਲੋਕੀ ਆਰਡਰ ਫੋਨ 'ਤੇ ਕਰ ਦਿੰਦੇ ਨੇ, ਆਉਂਦਿਆਂ ਨੂੰ ਰੈਡੀ ਹੁੰਦਾ, ਉਹ ਆਪ ਆ ਕੇ ਲੈ ਜਾਂਦੇ। ਜੇ ਕੋਈ ਨੇੜੇ ਆ, ਕੋਈ ਕਹਿੰਦਾ ਵੀ ਸਾਡੀ ਫਲਾਣੀ ਕੋਠੀ ਉੱਥੇ ਪਹੁੰਚਾ ਦਿਓ, ਉੱਥੇ ਪਹੁੰਚਾ ਦਿੰਦੇ ਆ।
ਫਿਰ ਬਾਬਾ ਜੀ ਦਾ ਢਾਬਾ ਵਾ ਨਾਂ ਵੱਜਦਾ ਹੋਟਲ ਦਾ?
ਹਾਂ, ਸਾਰੇ ਨਿਹੰਗ ਸਿੰਘ ਬਾਣੇ ਵਾਲਾ, ਕੋਈ ਵੈਨੀਓ ਬਾਬਾ ਕਹਿੰਦਾ, ਵੈਨੀਓ ਗੱਡੀ ਵਾਲਾ, ਮੰਡੀਆਂ 'ਚ ਜਾਈਦਾ ਸਬਜ਼ੀ ਲੈਣ, ਉਹ ਪਹਿਲਾਂ ਕਹਿੰਦੇ ਵੈਨੀਓ ਵਾਲਾ ਬਾਬਾ ਆਇਆ ਜੀ, ਸਬਜ਼ੀ ਲੱਦ ਦਿਓ, ਹੈ ਨਾ। ਬਾਣੇ ਦਾ ਸਤਿਕਾਰ ਤਾਂ ਹੈ ਹੀ ਹੈ ਨਾ, ਕੋਈ ਦਿਲੋਂ ਨਹੀਂ ਕਰੇਗਾ, ਜ਼ਬਾਨ ਤੋਂ ਤਾਂ ਕਰਦਾ ਹੋਇਆ ਹੀ ਹੈ ਨਾ, ਸਾਹਮਣੇ ਤਾਂ ਕਰੂਗਾ ਹੀ, ਹੈ ਨਾ।
ਹਾਂਜੀ ਹਾਂਜੀ, ਠੀਕ।
ਹਾਂਜੀ। ਹਾਂ,
ਲੋਕੇਸ਼ਨ ਪੁੱਛੋ ਬਾਬਾ, ਕਿਹੜੀ ਜਗ੍ਹਾ ਹੋਟਲ ਹੈ ਤੁਹਾਡਾ ਇਹ ਜਿਹੜਾ?
ਇਹ 60 ਫੁੱਟ ਰੋਡ ਜੇ, ਇਹਨੂੰ ਟੋਡਰਮੱਲ ਰੋਡ ਵੀ ਕਹਿ ਦਿੰਦੇ ਨੇ। ਕਾਦੀਆਂ ਤੋਂ ਕਾਹਨੂੰਵਾਨ ਰੋਡ ਨੂੰ ਇਹ ਬਾਈਪਾਸ ਜੁੜਦਾ ਜੇ। ਤੇ ਫੋਨ ਨੰਬਰ ਮੇਰਾ 62832 33562। ਹਾਂਜੀ, 62832 33562 ਫੋਨ ਨੰਬਰ ਹੈ। ਤੇ ਇੱਕ ਵਾਰੀ ਦਾਸ ਨੂੰ ਜ਼ਰੂਰ ਮੌਕਾ ਦਿੱਤਾ ਜਾਏ, ਇੱਕ ਵਾਰੀ ਸਾਰੇ ਵੀਰ ਆਉਣ, ਜੋ ਕੋਈ ਵੀ ਚੀਜ਼ ਛਕ ਕੇ ਜੇ ਕੋਈ ਕਮੀ ਪੇਸ਼ੀ ਹੈ ਤੇ ਉਹਦਾ ਸੁਧਾਰ ਕਰਾਂਗੇ, ਫਿਲਹਾਲ ਤੇ ਨਹੀਂ ਰਹਿੰਦੀ।
ਆਪਣਾ ਨਾਮ ਦੱਸ ਦਿਓ, ਆਪਣਾ ਨਾਮ।
ਨਾਮ ਮੇਰਾ ਜਸਵਿੰਦਰ ਸਿੰਘ ਖਾਲਸਾ।